ਤੁਹਾਨੂੰ ਲੈ ਆਏ ਆਪਾਂ Ludhiana ਦੇ Prinkle Shoe Hut ਤੇ। ਆਪਾਂ ਸੁਣਿਆ ਕਿ ਇਹਨਾਂ ਤੋਂ ਆਫਰਸ ਜਿਹੜੀਆਂ ਕਿ ਨੇ ਲਗਾਤਾਰ ਕੰਟੀਨਿਊ ਚੱਲਦੀਆਂ ਰਹਿੰਦੀਆਂ ਨੇ, ਤੇ ਅੱਜ ਇਹਨਾਂ ਕੋਲ ਕਿਹੜੇ ਸ਼ੂ ਤੇ ਕਿਹੜੇ ਬ੍ਰਾਂਡ ਤੇ ਕਿਹੜੀਆਂ ਆਫਰ ਲੱਗੀਆਂ, ਆਓ ਚੱਲਦੇ ਅੰਦਰ।
ਆਓ ਜੀ।
ਜੀ ਜੀ, ਆਪਾਂ ਸੁਣਿਆ ਵਾ Prinkle Shoe Hut ਤੇ ਆਫਰਸ ਲੱਗੀਆਂ ਰਹਿੰਦੀਆਂ ਨੇ।
ਹਾਂਜੀ ਹਾਂਜੀ ਮੈਡਮ, ਆਪਣੇ ਆਫਰਾਂ ਚੱਲਦੀਆਂ ਰਹਿੰਦੀਆਂ।
ਹੁਣ ਵੀ ਨਵਾਂ ਸਟਾਕ ਲੈ ਕੇ ਆਏ ਹੋ ਤੁਸੀਂ?
ਹਾਂਜੀ ਹਾਂਜੀ, ਹੁਣ ਆਹ ਪਿਊਮਾ ਦਾ ਸ਼ੂਜ਼ ਆ ਜੀ, ਇਹ ਜੱਜਮੈਂਟ ਲਾਓ ਕਿੰਨੇ ਦਾ ਹੋਊਗਾ ਜੀ।
ਆਈਡੀਆ 2000 2200 ਤੱਕ।
ਇਹ ਸਿਰਫ 825 ਰੁਪਏ ਰੇਂਜ ਦੇ ਵਿੱਚ ਆ ਆਰਟੀਕਲ।
825 ਦਾ ਦੇ ਰਹੇ ਹੋ ਪਿਊਮਾ ਦਾ?
800 ਬਿਲਕੁਲ ਜੈਨੂਇਨ ਸ਼ੂਜ਼ ਆ, 825 ਰੁਪਏ ਰੇਂਜ ਆ, ਨਾਲੇ ਕਲਰਾਂ ਮੈਚਿੰਗਾਂ ਸਾਰੇ ਚ ਅਲੱਗ ਤੋਂ ਅਲੱਗ ਨੇ। ਆਹ ਨਾਇਕ ਦਾ ਸ਼ੂਜ਼ ਆ, ਇਹ ਊਂ ਸਟੋਰਾਂ 'ਚ 25-2500 ਰੁਪਏ ਦੇ ਵਿਕਦੇ ਨੇ ਜਿਹੜੇ ਦੁਕਾਨਦਾਰ ਵੇਚਦੇ ਨੇ।
ਤੁਸੀਂ ਇੰਨੇ ਸਸਤੇ ਕਿਉਂ ਦੇ ਰਹੇ ਹੋ?
ਮੈਂ ਮੈਡਮ ਜੀ, ਆਹ ਸਾਡਾ ਜਿਹੜਾ ਸਟਾਕ ਆਂਦਾ, ਤੁਹਾਨੂੰ ਪਹਿਲਾਂ ਵੀ ਦੱਸਿਆ, ਆਪਣਾ ਪੂਰਾ ਬਲਕ ਤੇ ਮਾਲ ਆਉਂਦਾ ਜੀ।
ਹਾਂ।
ਜਿੱਦਾਂ ਆਪਾਂ ਕਹਿੰਦੇ ਲੋਕ ਦੁਕਾਨਦਾਰ ਨੇ ਸੈੱਟ ਬਾਈ ਚੱਕਣੇ ਹੁੰਦੇ ਆ, ਆਪਣੇ ਕੋਲ ਸਾਰਾ ਅਲੱਗ ਤੋਂ ਅਲੱਗ 100-100 ਪੀਸ ਆਉਂਦਾ ਵਾ ਜੀ।
ਇਹ ਹੋਲਸੇਲ ਵਾਲਿਆਂ ਲਈ ਹੈ ਜਾਂ ਫਿਰ ਰਿਟੇਲ ਵਾਲਿਆਂ ਲਈ ਹੈ?
ਸਿਰਫ ਰਿਟੇਲ ਲਈ ਆ ਜੀ, 825 ਦਾ ਸਿਰਫ ਰਿਟੇਲ ਲਈ, ਜਿਹੜਾ ਦੁਕਾਨ ਤੇ ਵਿਜ਼ਿਟ ਕਰੂਗਾ ਸਿਰਫ 825 ਰੁਪਏ ਦੇ ਦਾਂਗੇ, ਚਾਹੇ ਸਿੰਗਲ ਲੈ ਲਓ ਚਾਹੇ ਦੋ ਲੈ ਲਓ ਜੀ।
ਹੂੰ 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 ਚਾਹੇ ਸਿੰਗਲ ਪੀਸ ਲੈ ਲਵੇ, ਹੈ ਨਾ?
ਸਾਰਿਆਂ ਨਾਲ ਕਲਰਾਂ ਮੈਚਿੰਗਾਂ ਸਾਰਿਆਂ ਦੇ ਅਲੱਗ ਅਲੱਗ, ਬ੍ਰਾਂਡ A6 ਦਾ ਵੀ ਹੈਗਾ ਵਾ। ਤੁਸੀਂ ਕੁਆਲਿਟੀ ਚੈੱਕ ਕਰੋ ਮੈਡਮ, ਬਿਲਕੁਲ ਘੈਂਟ ਵਾਲੀ ਕੁਆਲਿਟੀ ਆ, ਲਾਈਟ ਵੇਟ ਆ ਸ਼ੂ।
ਜੀ ਜੀ। ਸੋ ਇਹ ਵੀ ਸੇਮ ਬ੍ਰਾਂਡ ਦਾ, ਨੈਕਸਟ ਬ੍ਰਾਂਡ ਦਾ ਜਿਹੜਾ ਤੁਸੀਂ ਇਹ ਵੀ ਇੰਨੇ ਦਾ ਹੀ ਦੇ ਰਹੇ ਹੋ, 825 ਦਾ?
ਸਿਰਫ 825 ਦਾ ਜੀ, ਕੋਈ ਉਹ ਨਹੀਂ ਹੈਗਾ, 825 ਰੁਪਏ ਰੇਂਜ ਆ।
825 ਦਾ।
ਕਈ ਦੁਕਾਨਦਾਰ ਮੈਡਮ ਜੀ ਇਹਨਾਂ ਨੂੰ 2-2000 25-2500 ਦੇ ਵੇਚਦੇ, ਆਪਾਂ ਸਿਰਫ 825 ਦਾ ਦਿੰਨੇ ਆ, ਜਿੱਥੇ ਮਰਜ਼ੀ ਟਰਾਈ ਕਰ ਸਕਦੇ ਹੋ।
ਹੂੰ ਹੂੰ ਕਲਰ।
ਨਾਲੇ ਬ੍ਰਾਂਡ ਸਾਰੇ ਅਲੱਗ ਤੋਂ ਅਲੱਗ ਨੇ, ਜਿਵੇਂ ਹੁਣ ਐਡੀਦਾਸ ਦਾ ਕੁਆਲਿਟੀ ਚੈੱਕ ਕਰ ਲਿਓ, ਪੂਰੀ ਘੈਂਟ ਵਾਲੀ ਕੁਆਲਿਟੀ ਆ ਮੈਡਮ ਜੀ, ਅੰਦਰ ਬਾਰਕੋਡ ਵਗੈਰਾ ਲੱਗੇ ਹੋਏ ਆ।
ਨੈਕਸਟ ਐਡੀਡਾਸ ਦਾ। ਜੀ।
ਸ਼ੂ ਤੁਸੀਂ ਸਕੈਨ ਵੀ ਕਰ ਸਕਦੇ ਹੋ, ਸਿਰਫ 825 ਰੁਪਏ ਦਾ। ਕਲਰ ਮੈਚਿੰਗ ਸਾਰੇ ਦੇ ਅਲੱਗ ਤੋਂ ਅਲੱਗ ਆ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ।
ਦੇਖ ਸਕਦੇ ਹੋ ਤੁਸੀਂ ਸਾਰੇ ਕਲਰ ਵੀ ਇਹਨਾਂ ਤੋਂ ਤੇ ਬ੍ਰਾਂਡ ਵੀ ਅਲੱਗ-ਅਲੱਗ, ਪਿਊਮਾ, ਐਡੀਡਾਸ, ਤੇ ਸਾਰੇ 825 ਰੁਪਏ ਦੇ। ਬਈ ਮੈਂ ਨਹੀਂ ਸੁਣਿਆ ਕਿਤੇ ਮਿਲਦੇ ਨੇ ਇਦਾਂ ਦੇ ਬ੍ਰਾਂਡ ਦੇ ਸ਼ੂਜ਼ 825 ਰੁਪਏ ਦੇ, ਔਰ ਇੰਨੀ ਅੱਛੀ ਕੁਆਲਿਟੀ ਹੈ। ਤੇ ਹੋਰ ਵੀ ਤੁਸੀਂ ਦੇਖ ਸਕਦੇ ਹੋ ਆਰਟੀਕਲ।
ਕੱਲਾ ਮੈਡਮ ਜੀ ਇਹ ਨਹੀਂ, ਨਾਲੇ ਇੱਕ ਸ਼ੂਜ਼ ਆ, ਸਾਰੇ ਇਹ 825 ਰੁਪਏ ਰੇਂਜ ਆ, ਨਾਲੇ ਸਾਰਿਆਂ 'ਚ ਕਲਰ ਅਲੱਗ ਤੋਂ ਅਲੱਗ ਨੇ।
ਹੂੰ ਹੂੰ
ਨਾਇਕ, ਪਿਊਮਾ, ਐਡੀਦਾਸ, ਕੋਈ ਇਦਾਂ ਦਾ ਬ੍ਰਾਂਡ ਨਹੀਂ ਹੋਊਗਾ, ਸਿਰਫ ਆਪਣੇ ਕੋਲ 825 ਰੁਪਏ ਰੇਂਜ ਆ। ਮੈਂ ਕਹਿੰਦਾ ਜਿਹੜਾ ਜਿੱਥੋਂ ਮਰਜ਼ੀ ਟਰਾਈ ਕਰ ਲਿਓ ਜੀ।
ਹੂੰ ਅਗਰ ਗੱਲ ਕਰੀਏ ਸਰ, ਅਗਰ ਤੁਸੀਂ ਇੱਕ ਪੀਸ ਕਹਿ ਰਹੇ ਹੋ, ਅਗਰ ਹੋਰ ਕਿਸੇ ਨੇ ਹੋਲਸੇਲ ਰੇਟ ਦੇ ਵਿੱਚ ਲੈਣੇ ਹੋਣ 10 ਜਾਂ 20 ਪੀਸਸ, ਸੇਮ ਰੇਟ ਤੇ ਹੋਗੇ ਤੁਸੀਂ?
ਹਾਂ, ਉਹ ਨਹੀਂ ਨਹੀਂ, ਉਹ ਅਲੱਗ ਰੇਟ ਹੋਊਗਾ ਜੀ।
ਅੱਛਾ, ਉਹ ਅਲੱਗ ਰੇਟ ਹੋਣਗੇ।
ਹਾਂ, ਉਹ ਸਾਡਾ ਨੰਬਰ ਮੈਂਸ਼ਨ ਕੀਤਾ ਹੋਊਗਾ, ਵਿਜ਼ਿਟ ਕਰਕੇ ਪ੍ਰੋਪਰ ਕਾਲ ਕਰਕੇ ਪੁੱਛ ਸਕਦੇ ਹੋ।
ਉਹਨਾਂ ਤੇ ਮਤਲਬ ਹੋਰ ਵੀ ਡਿਸਕਾਊਂਟ ਮਿਲ ਸਕਦਾ ਉਹਨਾਂ ਨੂੰ।
ਬਹੁਤ ਘੱਟ ਰੇਟ ਤੇ ਮਿਲੂਗਾ ਜੀ, ਮੈਂ ਕਹਿੰਦਾ ਜਿੱਥੇ ਮਰਜ਼ੀ ਟਰਾਈ ਕਰ ਲੈਣ, ਸਾਰਿਆਂ ਨਾਲੋਂ ਘੱਟ ਰੇਟ ਹੋਊਗਾ ਜੀ ਆਪਣਾ। ਨਾਲੇ
ਯਾਨੀ ਕਿ ਕੋਈ ਆਪਣਾ ਕੰਮ ਵੀ ਸਟਾਰਟ ਕਰ ਸਕਦਾ ਤੁਹਾਡੇ ਤੋਂ ਇੱਧਰ ਬਾਈ ਕਰਕੇ, ਹੈ ਨਾ?
ਹਾਂਜੀ ਹਾਂ ਮੈਡਮ ਜੀ, ਘੱਟੋ ਘੱਟ
ਬਈ ਤੁਹਾਨੂੰ ਹੁਣ ਕਿਤੇ ਜਾਣ ਦੀ ਨਹੀਂ ਲੋੜ ਹੈ। Ludhiana ਦੇ ਘੰਟਾ ਘਰ ਤੋਂ ਸੋਚਦੇ ਹੋ ਕਿ ਯਾਰ ਇੱਦਾਂ ਦੇ ਬਾਜ਼ਾਰ ਦੇ ਵਿੱਚੋਂ ਬੜੇ ਸਸਤੇ ਸਸਤੇ ਸ਼ੂਜ਼ ਮਿਲ ਰਹੇ ਨੇ, ਤੇ ਤੁਸੀਂ ਉਹਨਾਂ ਦੇ ਵਿੱਚੋਂ ਇਹ ਨਹੀਂ ਦੇਖਦੇ ਹੋ ਕੁਆਲਿਟੀ ਕਿਸ ਤਰ੍ਹਾਂ ਦੀ ਹੈ, ਪਰ ਇੱਥੇ ਜਿਹੜੇ ਤੁਹਾਨੂੰ ਸ਼ੂਜ਼ ਮਿਲ ਰਹੇ ਨੇ ਬੈਸਟ ਕੁਆਲਿਟੀ ਦੇ ਨੇ। ਆਪਾਂ ਹਰ ਵਾਰ ਵਿਜ਼ਿਟ ਕਰੀਦਾ ਤੇ ਹਰ ਵਾਰ ਇਹਨਾਂ ਦੇ ਕੋਲ ਅਲੱਗ-ਅਲੱਗ ਆਫਰਸ ਲੱਗੀਆਂ ਹੁੰਦੀਆਂ ਨੇ ਜੀ। ਬਾਕੀ ਵੀ ਤੁਸੀਂ ਇੱਕ ਵਾਰ ਨਿਗਾਹ ਮਾਰ ਲਓ, ਬਾਕੀ ਸ਼ੂਜ਼ ਦੇ ਹੋਰ ਵੀ ਆਰਟੀਕਲ ਆ ਚੁੱਕੇ ਨੇ।
ਕਿਉਂਕਿ ਆਪਣੇ ਕੋਲ ਚੀਜ਼ ਇਦਾਂ ਦੀ ਮੈਡਮ ਜੀ ਆਉਂਦੀ ਨਾ, ਆਪਣੇ ਕੋਲ ਇੱਕ ਕਈ ਦੁਕਾਨਦਾਰ ਚੱਕਦੇ ਸੈੱਟ ਵਾਈਜ਼, ਆਪਾਂ ਚੱਕਦੇ ਬਲਕ ਤੇ ਮਾਲ, ਸਾਨੂੰ ਤਾਂ ਰੇਟ ਕਈ ਦੁਕਾਨ ਸਾਡੇ ਕੋਲ ਬਹੁਤ ਲੱਗਦੇ ਨੇ, ਜਿਹਨੂੰ ਕਿ ਆਪਾਂ ਕਹਿ ਦਈਏ ਉਹਦਾ ਪ੍ਰਿੰਕਲ ਸ਼ੂ ਵਰਤੇ ਤਾਂ ਇਕੱਠਾ ਮਾਲ ਚੱਕਦਾ ਵਾ, ਤਾਂ ਆਪਾਂ ਨੂੰ ਲੈਸ ਮਿਲ ਜਾਂਦੀ ਜੀ।
ਹੂੰ ਜੀ।
ਆਪਾਂ ਅੱਗੇ ਮੈਂ ਕਹਿੰਦਾ ਸਟੋਕ ਆ ਗਿਣਤੀ ਦੇ ਮਹੀਨੇ ਦੇ ਵੀਰੇ, ਐਵੇਂ ਆਪਾਂ ਕਹਿ ਦਈਏ 20 ਤੋਂ 25 ਦਿਨ ਮਾਲ ਆਣਾ ਹੀ ਆਣਾ, ਜਿਹੜਾ ਰੈਗੂਲਰ ਆਉਣਾ ਹੀ ਆਉਣਾ, ਚਾਹੇ ਵੈਰਾਈਟੀ ਚੈੱਕ ਕਰ ਸਕਦੇ ਹੋ ਡਿਸਪਲੇ ਤੋਂ।
ਸਟਾਕ ਕਿੰਨੀ ਕੁ ਦੇਰ ਬਾਅਦ ਅਪਡੇਟ ਹੋ ਜਾਂਦਾ ਵਾ ਵੀਕ ਦੇ ਵਿੱਚ? ਹੂੰ ਹੂੰ ਜੀ। ਔਰ ਕਸਟਮਰ ਵੀ ਰੈਗੂਲਰ ਜਿਹੜੇ ਨੇ, ਪੱਕੇ ਨੇ, ਉਹ ਵੀ ਆਉਂਦੇ ਕਿ ਉਧਰ ਵੀ ਮਤਲਬ ਬਾਹਰੋਂ ਵੀ ਆਉਂਦੇ ਨੇ?
ਦੇਖ ਹੀ ਸਕਦੇ ਹੋ, ਸਾਰੇ ਹੀ ਆਪਣੇ ਕੋਲ ਕਸਟਮਰ ਦੂਰੋਂ ਦੂਰੋਂ ਹੀ ਆਉਂਦੇ ਨੇ, ਜਿਹਨਾਂ ਨੂੰ ਪਤਾ ਵਾ ਕੋਈ ਅੱਜ ਕੱਲ੍ਹ ਨਾ ਸਾਰੇ ਕਸਟਮਰ ਫੋਨਾਂ ਤੇ ਤੁਹਾਨੂੰ ਪਤਾ ਦੇਖਦੇ ਨੇ ਤੇ ਸਾਰਿਆਂ ਨੂੰ ਪਤਾ ਰੇਟ ਪ੍ਰਿੰਕਲ ਸ਼ੂ ਹਟ ਤੋਂ ਵੀ ਘੱਟ ਮਿਲਦਾ ਵਾ।
ਭਾਜੀ, ਅਗਰ ਕਿਸੇ ਨੇ ਆਨਲਾਈਨ ਆਰਡਰ ਕਰਨੇ ਹੋਣ, ਉਹ ਵੀ ਹੈਗਾ ਵਾ ਤੁਹਾਡੇ?
ਸਾਡੇ ਸ਼ੂ ਤਾਂ ਆਨਲਾਈਨ ਜਾਂਦੇ ਹੀ ਜਾਂਦੇ ਆ। ਸਾਡੇ ਜਿਹੜਾ ਸਟਾਫ ਆ ਨਾ ਜੀ, ਆਨਲਾਈਨ ਸਪੈਸ਼ਲ ਅਲੱਗ ਤੋਂ ਮੁੰਡੇ ਬਿਠਾਏ ਹੋਏ ਨੇ ਜਿਹੜੇ ਸਿਰਫ ਆਨਲਾਈਨ ਦੇ ਕੰਮ ਸਾਂਭਦੇ ਨੇ। ਮੈਂ ਕਹਿੰਦਾ ਜਿੱਥੇ ਮਰਜ਼ੀ ਆਰਡਰ ਕਰਵਾ ਸਕਦੇ ਹੋ, ਨੰਬਰ ਸਾਡੇ ਵੀਡੀਓ 'ਚ।
ਇੱਕ ਤੁਸੀਂ ਇਹ ਵੀ ਕਹਿੰਦੇ ਹੋ ਵੀਡੀਓ ਦੇ ਵਿੱਚ, ਜਿਹੜਾ ਮਰਜ਼ੀ ਤੁਸੀਂ ਸ਼ੂ ਦਾ ਸਕਰੀਨਸ਼ਾਟ ਲਿਓ, ਅਸੀਂ ਤੁਹਾਨੂੰ ਉਹ ਵੀ ਅਵੇਲੇਬਲ ਕਰਵਾ ਦੇਵਾਂਗੇ।
ਕਈਆਂ ਦੇ ਸਾਨੂੰ ਆਉਂਦੇ, ਤੁਹਾਨੂੰ ਫੋਨ ਚੈੱਕ ਕਰਾ ਸਕਦੇ ਆ। ਜਿਹੜੇ ਆਨਲਾਈਨ ਸਾਨੂੰ ਸਪੈਸ਼ਲ ਵੀਡੀਓ ਸਕਰੀਨਸ਼ਾਟ ਮਾਰ ਕੇ ਭੇਜ ਦਿੰਦੇ ਨੇ, ਅਸੀਂ ਗਿਣਤੇ 2 ਦਿਨ ਲਈਦੇ, 2 ਦਿਨ ਬਾਅਦ ਆਪਣੇ ਪਹੁੰਚਾ ਦੇਈਦੇ ਆ।
ਸੋ ਆ ਸੀਗਾ ਸਾਰਾ ਨਵਾਂ ਸਟਾਕ ਜੋ ਤੁਹਾਨੂੰ ਆਪਾਂ ਦਿਖਾਇਆ ਪ੍ਰਿੰਕਲ ਸ਼ੂ ਹਟ ਤੇ। ਤੇ ਲੁਧਿਆਣਾ ਦੇ ਵਿੱਚ ਇਸ ਰੇਟਾਂ ਦੇ ਉੱਤੇ ਤੁਹਾਨੂੰ ਕਿਤੇ ਵੀ ਸ਼ੂਜ਼ ਨਹੀਂ ਮਿਲਣ ਵਾਲੇ, ਕਿਉਂਕਿ 825 ਦੇ ਵਿੱਚ ਤੁਸੀਂ ਦੇਖੇ ਨੇ ਪਿਊਮਾ, ਐਡੀਡਾਸ ਦੇ ਇਦਾਂ ਦੇ ਬ੍ਰਾਂਡਸ ਦੇ ਸ਼ੂਜ਼ ਔਰ ਬਹੁਤ ਅੱਛੀ ਕੁਆਲਿਟੀ ਦੇ ਨੇ ਔਰ ਰੇਟਸ ਇਹਨਾਂ ਦੇ ਬੜੇ ਹੀ ਜੈਨੂਇਨ ਹੈ, ਡਿਸਕਾਊਂਟ ਹਰ ਟਾਈਮ ਲੱਗਿਆ ਹੁੰਦਾ। ਵਿਜ਼ਿਟ ਕਰੋ ਲੁਧਿਆਣਾ ਦੇ ਪ੍ਰਿੰਕਲ ਸ਼ੂ ਹਟ ਤੇ।